ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟੈਰਿਫ਼ ਤੋਂ ਬਾਅਦ ਹੁਣ ਸਟੂਡੈਂਟਸ ਨੂੰ ਨਿਸ਼ਾਨਾ ਬਣਾਇਆ ਹੈ। ਹੁਣ ਵਿਦੇਸ਼ੀ ਸਟੂਡੈਂਟਸ ਨੂੰ ਇੱਕ ਵਾਰ 'ਚ ਸਿਰਫ 4 ਸਾਲ ਦਾ ਵੀਜ਼ਾ ਹੀ ਮਿਲੇਗਾ। ਟਰੰਪ ਦੁਆਰਾ ਕੀਤੇ ਗਏ ਇਸ ਬਦਲਾਅ ਤੋਂ ਬਾਅਦ 3 ਲੱਖ ਭਾਰਤੀ ਸਟੂਡੈਂਟ ਪ੍ਰਭਾਵਿਤ ਹੋਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ 2002 ਦੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਾਰਜ W Bush ਦੁਆਰਾ ਸਟਾਰਟ ਕੀਤੇ ਗਏ DS system ਨੂੰ ਟਰੰਪ ਸਰਕਾਰ ਨੇ ਖਤਮ ਕਰ ਦਿੱਤਾ ਹੈ। DS system ਦਾ ਮਤਲਬ ਡਿਊਰੇਸ਼ਨ ਆਫ ਸਟੇਟਸ। ਨਵੇਂ ਬਦਲਾਅ ਅਨੁਸਾਰ ਹੁਣ ਵਿਦੇਸ਼ੀ ਸਟੂਡੈਂਟ ਅਨਿਸ਼ਚਿਤ ਕਾਲ ਤੱਕ ਅਮਰੀਕਾ 'ਚ ਨਹੀਂ ਰਹਿ ਸਕਦੇ। ਹੁਣ ਇੰਟਰਨੈਸ਼ਨਲ ਸਟੂਡੈਂਟ ਨੂੰ F1 ਸ਼੍ਰੇਣੀ 'ਚ ਇੱਕ ਵਾਰ 'ਚ 4 ਸਾਲ ਦਾ ਹੀ ਵੀਜ਼ਾ ਮਿਲੇਗਾ। ਜੇਕਰ ਕਿਸੇ ਨੂੰ ਬੈਚਲਰ ਡਿਗਰੀ ਤੋਂ ਬਾਅਦ ਮਾਸਟਰਸ ਕਰਨੀ ਹੈ ਤਾਂ ਦੁਬਾਰਾ ਵੀਜ਼ਾ ਅਪਲਾਈ ਕਰਨਾ ਪਏਗਾ। ਇਸ ਤੋਂ ਇਲਾਵਾ ਸਟੱਡੀ ਪੂਰੀ ਹੋਣ ਤੋਂ ਬਾਅਦ ਅਮਰੀਕਾ 'ਚ ਰੁਕਣ ਦੀ ਮਿਆਦ 60 ਦਿਨ ਤੋਂ ਘਟਾ ਕੇ 30 ਦਿਨ ਕਰ ਦਿੱਤੀ ਹੈ। ਇਹਨਾਂ ਬਦਲਾਵਾਂ ਦਾ ਅਸਰ ਸਿੱਧੇ ਤੌਰ ਤੇ ਇੰਡੀਅਨ ਸਟੂਡੈਂਟਸ ਤੇ ਪਏਗਾ, ਕਿਉਂਕਿ ਹਰ ਸਾਲ 3 ਲੱਖ ਤੋਂ ਵੱਧ ਸਟੂਡੈਂਟਸ ਅਮਰੀਕਾ 'ਚ ਸਟੱਡੀ ਕਰਨ ਵਾਸਤੇ ਜਾਂਦੇ ਨੇ। ਇਸ ਤੋਂ ਇਲਾਵਾ ਹੁਣ ਅਮਰੀਕਾ ਪਹੁੰਚਣ ਤੋਂ ਬਾਅਦ ਤੁਸੀਂ ਕੋਰਸ ਤੇ ਯੂਨੀਵਰਸਿਟੀ ਚੇਂਜ ਨਹੀਂ ਕਰ ਸਕਦੇ। ਪਹਿਲੇ ਭਾਰਤੀ ਸਟੂਡੈਂਟ ਇੱਥੋਂ ਮਹਿੰਗੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਸੀ ਤੇ ਉੱਥੇ ਜਾ ਕੇ ਸਸਤੀ ਯੂਨੀਵਰਸਿਟੀ ਤੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਸੀ। ਟਰੰਪ ਸਰਕਾਰ ਨੇ ਹੁਣ ਇਸ ਨਿਯਮ ਦੇ ਵਿੱਚ ਵੀ ਬਦਲਾਅ ਕਰ ਦਿੱਤਾ ਹੈ। ਬਦਲੇ ਹੋਏ ਨਿਯਮ ਦੇ ਤਹਿਤ ਤੁਸੀਂ ਉਸੇ ਯੂਨੀਵਰਸਿਟੀ ਜਾਂ ਉਸੇ ਕਾਲਜ ਦੇ ਵਿੱਚ ਪਹਿਲੇ ਸਾਲ ਪੜ੍ਹਾਈ ਕਰੋਗੇ। ਤੁਸੀਂ ਅਮਰੀਕਾ ਜਾ ਕੇ ਯੂਨੀਵਰਸਿਟੀ ਜਾਂ ਕਾਲਜ ਚੇਂਜ ਨਹੀਂ ਕਰ ਸਕਦੇ। ਅਮਰੀਕੀ ਰਾਸ਼ਟਰਪਤੀ ਨੇ 23 ਸਾਲ ਪੁਰਾਣਾ ਜਾਰਜ W Bush ਦਾ ਨਿਯਮ ਚੇਂਜ ਕਰ ਦਿੱਤਾ ਹੈ। ਪਹਿਲੇ ਸਟੂਡੈਂਟਸ ਇੱਕ ਹੀ ਵੀਜ਼ਾ ਤੇ 12 ਸਾਲ ਤੱਕ ਅਮਰੀਕਾ 'ਚ ਪੜ੍ਹ ਸਕਦੇ ਸੀ, ਪਰ ਹੁਣ ਇਸ ਨਿਯਮ ਦੇ ਵਿੱਚ ਵੀ ਬਦਲਾਅ ਕਰ ਦਿੱਤਾ ਗਿਆ ਹੈ। ਨਵੀਂ ਸਟੱਡੀ ਵਾਸਤੇ ਤੁਹਾਨੂੰ ਨਵਾਂ ਵੀਜ਼ਾ ਲੈਣਾ ਹੀ ਪਏਗਾ।